ਬਹੁਤ ਇਲੈਕਸ਼ਨ ਦੇਖਿਆ ਤੋਂ ਪਹਿਲਾਂ, ਜ਼ਿੰਦਗੀ ਦਾ ਤਜਰਬਾ, ਪਰ ਇਸ ਵਾਰ ਤੁਹਾਡੀ ਪਸੰਦੀਦਾ ਪਾਰਟੀ ਕਿਹੜੀ ਹੈ?
ਤੇ ਆਉਣ ਵਾਲੀਆਂ ਸਤਾਈ ਸੰਨ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਵਿੱਚ ਵੀ ਅਸੀਂ ਥੰਮ ਨਾਲ ਖੜੇ ਹੋ ਕੇ ਤੇ ਉਹਨਾਂ ਨਾਲ ਉਹ ਵੀ ਅਸੀਂ ਸਾਥ ਦੇਵਾਂਗੇ।
ਬਾਕੀ ਸਾਰੇ ਵਿਕਾਸ ਬਹੁਤ ਜ਼ੋਰਾਂ ਨਾਲ, ਵੇਖੋ ਇੱਕ ਪਿੰਡਾਂ 'ਚ ਕਲੀਨਿਕ ਖੋਲ੍ਹੇ ਆ, ਉਹਨਾਂ ਜਨਤਾ ਨੂੰ ਬਹੁਤ ਫਾਇਦਾ ਹੋ ਰਿਹਾ। ਕੋਈ ਆਮ ਗਰੀਬ ਬੰਦਾ ਜਿੱਥੋਂ ਮਰਜ਼ੀ ਦਵਾਈ ਲੈ ਸਕਦਾ।
ਤੋਂ ਸਾਡੀਆਂ ਸਾਨੂੰ ਆਸ ਹੈ ਕਿ ਉਹ ਸਾਡੀਆਂ ਮੰਗਾਂ ਜ਼ਰੂਰ ਉਹ ਪੂਰੀਆਂ ਕਰਨਗੇ।
ਹੋਰ ਉਮੀਦਵਾਰ ਵੀ ਚੋਣ ਮੈਦਾਨ ਦੇ ਵਿੱਚ ਹੈਗੇ, ਉਹ ਵੀ ਆਪਣੇ ਦਾਅਵੇ ਠੋਕ ਰਹੇ ਆ।
ਦੀ ਅੱਜ ਦੀ ਜਨਰੇਸ਼ਨ ਜਿੰਨੀ ਵੀ ਸਾਡੀ ਹੈਗੀ ਆ, ਬਹੁਤ ਸਿਆਣੀ ਹੋ ਚੁੱਕੀ ਆ। ਅੱਜ ਮੀਡੀਆ ਦੇ ਰਾਹੀਂ ਸਾਨੂੰ ਘਰ ਘਰ ਗੱਲ ਪਹੁੰਚ ਰਹੀ ਆ।
ਛੱਪੜਾਂ ਦੀ ਸਫਾਈ ਹੋ ਰਹੀ ਹੈ, ਵਿਕਾਸ ਤੇ ਪੂਰਾ ਹੋ ਰਿਹਾ, ਇਹ ਨਹੀਂ ਵਿਕਾਸ ਨਹੀਂ ਹੋ ਰਿਹਾ। ਲੋਕਾਂ ਨੂੰ ਬਹੁਤ ਫਾਇਦਾ ਹੋ ਰਿਹਾ ਆਮ ਆਦਮੀ ਪਾਰਟੀ ਸਰਕਾਰ ਦਾ।
ਬਾਪੂ ਜੀ, ਆਮ ਆਦਮੀ ਪਾਰਟੀ ਨੂੰ ਸਰਕਾਰ ਦੇ ਵਿੱਚ ਸਾਢੇ ਤਿੰਨ ਸਾਲ ਦੇ ਆਸ-ਪਾਸ ਹੋ ਗਿਆ, ਉਹ ਖਾਸ ਕਰਕੇ ਤਰਨਤਾਰਨ ਸਾਹਿਬ ਹਲਕੇ ਦੀ ਗੱਲ ਕਰ ਲਈਏ ਤਾਂ ਕਿੰਨੇ ਕੁ ਕੰਮ ਹੋਇਆ ਹੁਣ ਤੱਕ ਇੱਥੇ?
ਇਹ ਛੇ ਸੌ ਯੂਨਿਟ ਸਭ ਤੋਂ ਵੱਡੀ ਪ੍ਰਾਪਤੀ ਆ। ਹੋਰ ਵੀ ਉਹ ਜੋ ਸਹੀ ਆ ਕਿਸਾਨੀ ਦੇ ਮੁੱਦਿਆਂ ਦੇ ਉੱਤੇ ਜਾਣੀਏ ਤੇ ਜੋ ਪਾਣੀ ਨਹਿਰਾਂ ਦੇ, ਮੈਂ ਬਾਹਰ ਜਾ ਕੇ ਵੇਹਨਾ ਪਿੰਡਾਂ ਦੇ ਵਿੱਚ ਬੜੀ ਬੜੀ ਜਿਹੜੇ ਸੂਏ ਖਾਲ ਆ, ਉਹ ਸਾਰੇ ਉਹਨਾਂ ਨਹਿਰਾਂ ਪੱਕੀਆਂ ਕਰਵਾਤੀਆਂ।
ਪਰ ਜਦੋਂ ਦੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਹੈ, ਇਹ ਲੋਕਾਂ ਦੇ ਮੁੱਦੇ ਹੱਲ ਹੋਏ ਆ? ਹੈਲਥ ਸਿਸਟਮ ਦੀ ਗੱਲ ਕਰ ਲਈਏ, ਐਜੂਕੇਸ਼ਨ ਸਿਸਟਮ ਦੀ।
ਜਿੰਨੇ ਕੰਮ ਇਹ ਸਰਕਾਰ ਵੇਲੇ ਹੋਏ ਆ, ਜੋ ਭਗਵੰਤ ਸਿੰਘ ਮਾਨ ਸੀਐਮ ਬਣੇ ਆ, ਇੱਕ ਤੇ ਉਹਨਾਂ ਜਿ- ਜਿੱਥੇ ਨਹਿਰਾਂ ਦਾ ਪਾਣੀ ਗਿਆ ਉੱਥੇ ਪਾਣੀ ਪਹੁੰਚਾਤਾ। ਫਿਰ ਹਰ ਇੱਕ ਕਿਸੇ ਦੀ ਫਸਲ ਆ, ਫਸਲ ਜਿਹੜੀ ਕਿਸੇ ਦੀ ਰੂਲੀ ਨਹੀਂ ਫਸਲ।
ਹਰਮੀਤ ਸਿੰਘ ਸੰਧੂ ਸਾਹਿਬ ਨੂੰ ਅਸੀਂ ਤਨੋਂ ਤੇ ਮਨੋਂ ਹੋ ਕੇ ਅਸੀਂ ਇਸ ਇਲੈਕਸ਼ਨ ਦੇ ਵਿੱਚ ਜਿੱਤ ਪ੍ਰਾਪਤ ਕਰਾਵਾਂਗੇ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸੰਧਾਣਾ। ਅਸੀਂ ਮੌਜੂਦ ਹਾਂ ਵਿਧਾਨ ਸਭਾ ਹਲਕਾ ਤਰਨਤਾਰਨ ਸਾਹਿਬ ਦੇ ਕੱਕਾ ਕੰਡਿਆਲਾ ਪਿੰਡ ਦੇ ਵਿੱਚ। ਤਰਨਤਾਰਨ ਸਾਹਿਬ ਦੇ ਵਿੱਚ by election ਹੈ ਔਰ ਚਾਰੇ ਹੀ ਪਾਰਟੀਆਂ ਦਾ ਜਿਹੜਾ ਤਰਨਤਾਰਨ ਸਾਹਿਬ ਦੀ ਸੀਟ ਤੇ ਜ਼ੋਰ ਲੱਗਿਆ ਹੋਇਆ। ਪੰਥਕ ਹਲਕਾ ਤਰਨਤਾਰਨ ਸਾਹਿਬ ਨੂੰ ਕਿਹਾ ਜਾਂਦਾ, ਪਰ ਪੰਥਕ ਹਲਕੇ ਦੇ ਵਿੱਚ ਵੇਵ ਕੀ ਆ? ਗਰਾਊਂਡ ਜ਼ੀਰੋ ਤੋਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕਿ ਲੋਕਾਂ ਦੀ ਕਿਹੜੀ ਪਾਰਟੀ ਪਹਿਲੀ ਪਸੰਦ ਆ ਔਰ ਕਿਹੜਾ ਉਮੀਦਵਾਰ ਪਹਿਲੀ ਪਸੰਦ ਆ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਬਾਪੂ ਜੀ, ਜਿਵੇਂ ਤਰਨਤਾਰਨ ਸਾਹਿਬ ਦੀ by election ਆ, ਤੁਸੀਂ ਬਹੁਤ ਇਲੈਕਸ਼ਨ ਦੇਖਿਆ ਤੋਂ ਪਹਿਲਾਂ, ਜ਼ਿੰਦਗੀ ਦਾ ਤਜਰਬਾ, ਪਰ ਇਸ ਵਾਰ ਤੁਹਾਡੀ ਪਸੰਦੀਦਾ ਪਾਰਟੀ ਕਿਹੜੀ ਹੈ?
ਵੇਖੋ ਜੀ, ਸਾਡੇ ਹਰਮਨ ਪਿਆਰੇ ਨੇਤਾ ਸਰਬਾ ਸਰਦਾਰ ਹਰਮੀਤ ਸਿੰਘ ਜੀ ਸੰਧੂ ਸਾਹਿਬ, ਜੋ ਪੁਰਾਣੇ ਨੇਤਾ ਨੇ ਤੇ ਹੁਣ ਸਾਡੇ ਆਮ ਆਦਮੀ ਪਾਰਟੀ ਦੇ ਨਾਲ ਉਹਨਾਂ ਨੇ ਮਤਲਬ ਕਿ ਜੋ ਵੀ ਆ ਇਕੱਠ ਕਰ ਲਿਆ ਵਾ। ਸਾਡੇ ਨਗਰ ਕੰਡਿਆਲੇ ਦੇ ਜਿੰਨੇ ਸਮੂਹ ਮੇਰੇ ਪਤਵੰਤੇ ਸੱਜਣ ਨੇ, ਸਾਰਿਆਂ ਦਾ ਬਹੁਤ ਵੱਡਾ ਸਾਡਾ ਇਕੱਠ ਵਾ। ਤੋਂ ਇਕੱਠ ਦੇ ਮੁਤਾਬਕ ਅਸੀਂ ਜੋ ਹਰਮੀਤ ਸਿੰਘ ਸੰਧੂ ਸਾਹਿਬ ਨੂੰ ਅਸੀਂ ਤਨੋਂ ਤੇ ਮਨੋਂ ਹੋ ਕੇ ਅਸੀਂ ਇਸ ਇਲੈਕਸ਼ਨ ਦੇ ਵਿੱਚ ਜਿੱਤ ਪ੍ਰਾਪਤ ਕਰਾਵਾਂਗੇ। ਅਸੀਂ ਉਹਨਾਂ ਦੇ ਨਾਲ ਆ। ਉਹਨਾਂ ਨੇ ਸਾਡੇ ਜੋ ਵੀ ਪਿਛਲੇ ਸਮੇਂ ਦੇ ਵਿੱਚ ਜੋ ਸਾਡਾ ਬਹੁਤ ਵਧੀਆ ਵਿਕਾਸ ਕਰਾਇਆ ਸੀ, ਹੁਣ ਵੀ ਸਾਨੂੰ ਬੜੀ ਵੱਡੀ ਆਸ ਹੈ ਉਹਨਾਂ ਤੋਂ। ਅਸੀਂ ਆਸ ਲੈ ਕੇ ਚੱਲੇ ਆ ਵੀ ਅਸੀਂ ਆਪਣੇ ਪਿੰਡ ਦਾ ਜਿੰਨਾ ਵੀ ਵਿਕਾਸ ਸਾਡਾ ਰਹਿੰਦਾ ਵਾ ਜਾਂ ਕਰਾਉਣ ਵਾਲਾ ਵਾ, ਅਸੀਂ ਉਹਨਾਂ ਦੇ ਅੱਗੇ ਜੋ ਵੀ ਆ ਇਹ ਮੰਗਾਂ ਰੱਖਾਂਗੇ ਤਾਂ ਸਾਡੀਆਂ ਸਾਨੂੰ ਆਸ ਹੈ ਕਿ ਉਹ ਸਾਡੀਆਂ ਮੰਗਾਂ ਜ਼ਰੂਰ ਉਹ ਪੂਰੀਆਂ ਕਰਨਗੇ। ਇਸ ਕਰਕੇ ਅਸੀਂ ਹਰਮੀਤ ਸਿੰਘ ਸੰਧੂ ਨੂੰ ਵੋਟਾਂ ਪਾ ਕੇ ਅਸੀਂ ਵੱਧ ਤੋਂ ਵੱਧ ਉਹਨੂੰ ਮਤਲਬ ਕਿ ਵੋਟਾਂ ਨਾਲ ਜਿਤਾ ਕੇ ਤੇ ਉਹਨੂੰ ਜਿਹੜਾ ਵਾਗਾ ਐਮ ਐਲ ਏ ਬਣਾਵਾਂਗੇ ਤੇ ਆਉਣ ਵਾਲੀਆਂ ਸਤਾਈ ਸੰਨ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਵਿੱਚ ਵੀ ਅਸੀਂ ਥੰਮ ਨਾਲ ਖੜੇ ਹੋ ਕੇ ਤੇ ਉਹਨਾਂ ਨਾਲ ਉਹ ਵੀ ਅਸੀਂ ਸਾਥ ਦੇਵਾਂਗੇ।
ਹੂੰ ਬਾਪੂ ਜੀ, ਹਰਮੀਤ ਸਿੰਘ ਸੰਧੂ ਹੀ ਕਿਉਂ? ਹੋਰ ਉਮੀਦਵਾਰ ਵੀ ਚੋਣ ਮੈਦਾਨ ਦੇ ਵਿੱਚ ਹੈਗੇ, ਉਹ ਵੀ ਆਪਣੇ ਦਾਅਵੇ ਠੋਕ ਰਹੇ ਆ।
ਵੇਖੋ ਜੀ, ਜਿਹੜੀਆਂ ਪਹਿਲੀਆਂ ਪਾਰਟੀਆਂ ਸੀ ਉਹਨਾਂ ਨੇ ਵਾਅਦੇ ਤੇ ਕੀਤੇ ਪਰ ਵਾਅਦੇ ਪੂਰੇ ਨਹੀਂ ਕੀਤੇ।
ਹੁਣ ਵਾਅਦੇ ਪੂਰੇ ਹੋਏ ਆ?
ਸਾਨੂੰ ਸਾਨੂੰ ਆਸ ਹੈ ਕਿ ਹੁਣ ਸਾਡੇ ਵਾਅਦੇ ਪੂਰੇ ਹੋਣਗੇ, ਕਿਉਂਕਿ ਹੁਣ ਦੀ ਅੱਜ ਦੀ ਜਨਰੇਸ਼ਨ ਜਿੰਨੀ ਵੀ ਸਾਡੀ ਹੈਗੀ ਆ ਬਹੁਤ ਸਿਆਣੀ ਹੋ ਚੁੱਕੀ ਆ। ਅੱਜ ਮੀਡੀਆ ਦੇ ਰਾਹੀਂ ਸਾਨੂੰ ਘਰ ਘਰ ਗੱਲ ਪਹੁੰਚ ਰਹੀ ਆ, ਕੀ ਆ ਤੇ ਕੀ ਨਹੀਂ, ਕੀ ਸਹੀ ਆ ਤੇ ਕੀ ਗਲਤ ਵਾ। ਇਸ ਕਰਕੇ ਸਾਨੂੰ ਉਹਨਾਂ ਦੇ ਵੱਲ ਜਿਹੜਾ ਹਰਮੀਤ ਸਿੰਘ ਸੰਧੂ ਵੱਲ ਜਿਹੜਾ ਸਾਨੂੰ ਖਾਸ ਧਿਆਨ ਦੀ ਲੋੜ ਹੈ।
ਬਾਪੂ ਜੀ, ਆਮ ਆਦਮੀ ਪਾਰਟੀ ਨੂੰ ਸਰਕਾਰ ਦੇ ਵਿੱਚ ਸਾਢੇ ਤਿੰਨ ਸਾਲ ਦੇ ਆਸ-ਪਾਸ ਹੋ ਗਿਆ, ਉਹ ਖਾਸ ਕਰਕੇ ਤਰਨਤਾਰਨ ਸਾਹਿਬ ਹਲਕੇ ਦੀ ਗੱਲ ਕਰ ਲਈਏ ਤਾਂ ਕਿੰਨੇ ਕੁ ਕੰਮ ਹੋਇਆ ਹੁਣ ਤੱਕ ਇੱਥੇ?
ਵੇਖੋ ਜੀ, ਤਰਨਤਾਰਨ ਦੀ ਗੱਲ ਛੱਡੋ, ਸਾਰੇ punjab ਦੀ ਗੱਲ ਕਰਾਂਗੇ। ਸਭ ਤੋਂ ਵੱਡੀ ਮੇਨ ਗੱਲ ਆ ਵੀ ਜੋ ਉਹਨਾਂ ਬਿਜਲੀ ਮੁਫਤ ਛੇ ਸੌ ਯੂਨਿਟ ਕੀਤਾ, ਲੋਕੀ ਤਾਂ ਬਿੱਲ ਹੀ ਤਾਰਨ ਵਿੱਚ ਰਹਿੰਦੇ ਸੀ, ਤੇ ਇੱਧਰ ਜਿਹੜੀਆਂ ਸਰਕਾਰਾਂ ਸੀ ਪਿਛਲੀਆਂ, ਉਹ ਜਿਹੜੀਆਂ ਛੇ ਕੁ ਮਹੀਨੇ ਬਿੱਲ ਵਧਾ ਦੇਣੀਆਂ, ਉਹਨਾਂ ਨੂੰ ਘਾਟੇ ਪੈਂਦੇ ਤੇ ਇਹਨਾਂ ਨੂੰ ਵਾਧਾ ਪੈ ਰਿਹਾ। ਇਸ ਕਰਕੇ ਸਾਰੀ ਜੋ ਵੀ ਪਬਲਿਕ ਆ ਜਿਹਨੂੰ ਸਹੂਲਤ ਦਿੱਤੀ ਆ, ਇਹ ਛੇ ਸੌ ਯੂਨਿਟ ਸਭ ਤੋਂ ਵੱਡੀ ਪ੍ਰਾਪਤੀ ਆ। ਹੋਰ ਵੀ ਉਹ ਜੋ ਸਹੀ ਆ ਕਿਸਾਨੀ ਦੇ ਮੁੱਦਿਆਂ ਦੇ ਉੱਤੇ ਜਾਣੀਏ ਤੇ ਜੋ ਪਾਣੀ ਨਹਿਰਾਂ ਦੇ, ਮੈਂ ਬਾਹਰ ਜਾ ਕੇ ਵੇਖਣਾ ਪਿੰਡਾਂ ਦੇ ਵਿੱਚ ਬੜੀ ਬੜੀ ਜਿਹੜੇ ਸੂਏ ਖਾਲ ਆ, ਉਹ ਸਾਰੇ ਉਹਨਾਂ ਨਹਿਰਾਂ ਪੱਕੀਆਂ ਕਰਵਾਤੀਆਂ। ਪਾਣੀ ਜਿੰਨਾ ਖਾਲਾਂ ਦੇ ਵਿੱਚ ਬੂੰਦ ਨਹੀਂ ਕਦੀ ਆਈ ਤੇ ਉਹਨਾਂ ਵੀ ਖਾਲਾਂ ਦੇ ਵਿੱਚ ਵੀ ਸੂਇਆਂ ਦੇ ਵਿੱਚ ਜਿਹੜਾ ਪਾਣੀ ਪਹੁੰਚ ਰਿਹਾ, ਕਿਸਾਨ ਨੂੰ ਹਰ ਤਰ੍ਹਾਂ ਦੀ ਸਹੂਲਤ ਮਿਲ ਰਹੀ ਆ। ਕੋਈ ਕੋਈ ਜਿਹੇ ਜਿਹੇ ਇਨਸਾਨ ਲੋਕ ਹੈਗੇ ਨੇ ਜੋ ਮਤਲਬ ਕਿ ਮਤਲਬ ਕਿ ਸੋਚੀ ਸਮਝ ਤੋਂ ਬਿਨਾਂ ਮਤਲਬ ਕਿ ਉਹ ਜਿਹੜਾ ਕਈ ਪ੍ਰਚਾਰ ਕਰ ਦਿੰਦੇ। ਚਲੋ ਉਹਨਾਂ ਦਾ ਵੀ ਹੱਕ ਆ, ਇਹ ਨਹੀਂ ਕਿ ਨਹੀਂ ਹੁੰਦੇ ਨਹੀਂ ਹੱਕ, ਤੇ ਰੋਸ ਤੇ ਪ੍ਰਗਟ ਕਰਨਾ ਪੈਂਦਾ ਜਿਹਨੂੰ ਕੋਈ ਦੁੱਖ ਹੋਵੇ ਨਹੀਂ। ਇਸ ਕਰਕੇ ਸਾਨੂੰ ਆਸ ਹੈ ਵੀ ਹਰਮੀਤ ਸਿੰਘ ਸੰਧੂ ਸਾਹਿਬ ਸਾਡੇ ਇਲਾਕੇ ਦੇ ਐਮ ਐਲ ਏ ਬਣ ਕੇ ਸਾਡਾ ਹੋਰ ਵੀ ਵੱਧ ਤੋਂ ਵੱਧ ਹੋਰ ਇਲਾਕੇ ਦਾ ਵਿਕਾਸ ਵੀ ਕਰਾਉਣਗੇ।
ਜੀ ਬਾਪੂ ਜੀ, ਜਿਵੇਂ ਬਾਪੂ ਜੀ ਨੇ ਕਿਹਾ ਕਿ ਕੰਮ ਹੋਇਆ ਔਰ ਪਹਿਲਾਂ ਵੀ ਕੰਮ ਹੋਇਆ, ਜਿਵੇਂ ਆਮ ਆਦਮੀ ਪਾਰਟੀ ਨਾਲ ਹਰਮੀਤ ਸਿੰਘ ਸੰਧੂ ਹੁਣੀ ਜੁੜੇ ਆ, ਲੱਗਦਾ ਕਿ ਥੋੜਾ ਰਹਿੰਦੇ ਹੋਏ ਕੰਮ ਵੀ ਹੋ ਜਾਣਗੇ ਔਰ ਪਸੰਦੀਦਾ ਪਾਰਟੀ ਆਮ ਆਦਮੀ ਪਾਰਟੀ ਕਿਉਂ ਹੈ ਇਸ ਵਾਰ ਲੋਕਾਂ ਦੀ?
ਵੇਖੋ ਜੀ, ਜਿਹੜੀ ਆਮ ਆਦਮੀ ਪਾਰਟੀ ਨੇ ਇਹ ਹਰ ਵਰਗ ਦੀ ਪਾਰਟੀ ਆ। ਜਿੰਨੇ ਕੰਮ ਇਹ ਸਰਕਾਰ ਵੇਲੇ ਹੋਏ ਆ, ਜੋ ਭਗਵੰਤ ਸਿੰਘ ਮਾਨ ਸੀਐਮ ਬਣੇ ਆ, ਇੱਕ ਤੇ ਉਹਨਾਂ ਜਿ- ਜਿੱਥੇ ਨਹਿਰਾਂ ਦਾ ਪਾਣੀ ਗਿਆ ਉੱਥੇ ਪਾਣੀ ਪਹੁੰਚਾਤਾ। ਫਿਰ ਹਰ ਇੱਕ ਕਿਸੇ ਦੀ ਫਸਲ ਆ, ਫਸਲ ਜਿਹੜੀ ਕਿਸੇ ਦੀ ਰੂਲੀ ਨਹੀਂ ਫਸਲ, ਜ- ਸਵੇਰੇ ਲੈ ਕੇ ਜਾਂਦੇ ਆ, ਸ਼ਾਮੀ ਵੇਚ ਕੇ ਘਰ ਆ ਜਾਂਦੇ, ਪੈਸੇ ਉਹਨਾਂ ਦੇ ਚੌਵੀ ਘੰਟੇ ਖਾਤੇ 'ਚ ਆ ਜਾਂਦੇ ਆ।
ਜੀ ਹੂੰ ਨਹੀਂ ਤੁਹਾਡੇ ਖਾਤੇ 'ਚ ਆਇਆ ਰੁਪਈਆ?
ਖਾ ਸਾਰਿਆਂ ਦੇ ਖਾਤੇ 'ਚ ਆ ਰਹੇ ਜੀ, ਹਰ ਕਿਸਾਨ ਦੇ ਆ ਰਹੇ ਆ, ਇਕੱਲੇ ਇੱਕ ਕਿਸਾਨ ਦੇ ਨਹੀਂ ਆਉਂਦੇ, ਹਰ ਸਾਰੇ ਕਿਸਾਨਾਂ ਦੇ ਆ ਰਹੇ ਆ।
ਬਾਕੀ ਸਾਰੇ ਵਿਕਾਸ ਬਹੁਤ ਜ਼ੋਰਾਂ ਨਾਲ। ਵੇਖੋ, ਇੱਕ ਪਿੰਡਾਂ 'ਚ ਕਲੀਨਿਕ ਖੋਲ੍ਹੇ ਆ, ਉਹਨਾਂ ਜਨਤਾ ਨੂੰ ਬਹੁਤ ਫਾਇਦਾ ਹੋ ਰਿਹਾ। ਕੋਈ ਆਮ ਗਰੀਬ ਬੰਦਾ ਜਿੱਥੋਂ ਮਰਜ਼ੀ ਦਵਾਈ ਲੈ ਸਕਦਾ। ਫਿਰ ਸਕੂਲ ਵਧੀਆ ਬਣੇ ਆ, ਬੱਚੇ ਲੋਕਾਂ ਦੇ, ਗਰੀਬ ਲੋਕਾਂ ਦੇ ਬੱਚੇ ਪੜ੍ਹ ਰਹੇ ਆ। ਵਿਕਾਸ ਵੱਲੋਂ ਕੋਈ ਕਸਰ ਨਹੀਂ ਆ। ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਵੀ ਸਰਕਾਰ ਝਾੜੂ ਦੀ ਬਣੇਗੀ ਜੀ।
ਜੀ ਬਾਪੂ ਜੀ, ਤੁਸੀਂ ਹੈਲਥ ਸਿਸਟਮ ਦੀ ਗੱਲ ਕੀਤੀ ਹੈ, ਐਜੂਕੇਸ਼ਨ ਸਿਸਟਮ ਦੀ ਗੱਲ ਕੀਤੀ ਹੈ ਔਰ ਮੁੱਦਾ ਲੰਮੇ ਸਮੇਂ ਤੋਂ punjab ਦੇ ਵਿੱਚ ਰਿਹਾ, ਪਰ ਜਦੋਂ ਦੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਹੈ, ਇਹ ਲੋਕਾਂ ਦੇ ਮੁੱਦੇ ਹੱਲ ਹੋਏ ਆ? ਹੈਲਥ ਸਿਸਟਮ ਦੀ ਗੱਲ ਕਰ ਲਈ, ਐਜੂਕੇਸ਼ਨ ਸਿਸਟਮ ਦੀ।
ਬਿਲਕੁਲ ਸਾਰੇ ਹੱਲ ਹੋਏ ਜੀ। ਤੁਹਾਨੂੰ ਪਤਾ ਹੀ ਤੁਹਾਡੇ ਵੇਖੋ ਪਿੰਡਾਂ ਜਾ ਜਾ ਕੇ ਸਾਰੇ ਸਕੂਲ ਖੁੱਲ੍ਹੇ ਆ, ਕਾਲਜ ਖੁੱਲ੍ਹਣ ਡਏ ਆ, ਹੁਣ ਪਾਰਕਿੰਗਾਂ ਬਣ ਰਹੀਆਂ ਹਰ ਇੱਕ ਪਿੰਡਾਂ ਦੇ ਵਿੱਚ, ਛੱਪੜਾਂ ਦੀ ਸਫਾਈ ਹੋ ਰਹੀ ਹੈ। ਵਿਕਾਸ ਤੇ ਪੂਰਾ ਹੋ ਰਿਹਾ, ਇਹ ਨਹੀਂ ਵਿਕਾਸ ਨਹੀਂ ਹੋ ਰਿਹਾ। ਲੋਕਾਂ ਨੂੰ ਬਹੁਤ ਫਾਇਦਾ ਹੋ ਰਿਹਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ।
ਬਾਪੂ ਜੀ, ਅਸੀਂ ਜਿੱਥੇ ਵੀ ਜਾਂਦੇ ਹਾਂ, ਲੋਕ ਕਹਿੰਦੇ ਕਿ ਹਰਮੀਤ ਸਿੰਘ ਸੰਧੂ ਨੂੰ ਵੋਟਾਂ ਪਾਵਾਂਗੇ।
ਹਾਂਜੀ।
ਔਰ ਹਰਮੀਤ ਸਿੰਘ ਸੰਧੂ ਹੀ ਕਿਉਂ ਐਤਕੀ ਅ, ਪਸੰਦੀਦਾ ਉਮੀਦਵਾਰ ਹੈ ਲੋਕਾਂ ਦਾ?
ਹਰਮੀਤ ਸਿੰਘ ਸੰਧੂ ਇੱਕ ਬਹੁਤ ਧੜੱਲੇਦਾਰ ਐਮਐਲਏ ਆ ਜੀ। ਕਿਸੇ ਦਾ ਵੀ ਕੰਮ ਜਿਹੜਾ ਮਰਜ਼ੀ ਬ- ਬੱਚਾ ਚੱਲ ਜੇ ਭਾਵੇਂ ਸਿਆਣਾ ਚੱਲ ਜੇ, ਉਹਦਾ ਉਸੇ ਹਰ ਇੱਕ ਕੰਮ ਕਰਾਉਂਦਾ ਜੀ ਉਹ। ਇਹ ਕਰਕੇ ਲੋਕੀ ਹਰਮੀਤ ਸਿੰਘ ਸੰਧੂ ਦਿਲੋਂ ਚਾਹੁੰਦੇ ਆ। ਇਹ ਕਰਕੇ ਵੋਟਾਂ ਪਾ ਕੇ ਜਿਤਾ ਕੇ ਉਹਨੂੰ ਐਮਐਲਏ ਬਣਾ ਕੇ ਵਿਧਾਨ ਸਭਾ ਭੇਜਣਗੇ ਜੀ।
ਹੂੰ ਤਰਨਤਾਰਨ ਸਾਹਿਬ ਹਲਕੇ ਦੀ ਗੱਲ ਕਰ ਲਈਏ, ਅ, ਹੁਣ ਤੱਕ ਕਿੰਨਾ ਕੁ ਕੰਮ ਹੋਇਆ ਤਰਨਤਾਰਨ ਸਾਹਿਬ ਦੇ ਵਿੱਚ?
ਤਰਨਤਾਰਨ ਤੇ ਤਾਂ ਵੇਖੋ ਜੀ, ਤਰਨਤਾਰਨ ਤੇ ਪਹਿਲਾਂ ਤਾਂ ਥੋੜਾ ਘੱਟ ਹੀ, ਜਦੋਂ ਹੁਣ ਇੰਚਾਰਜ ਲੱਗੇ ਜਦੋਂ ਦੇ ਉਦੋਂ ਤੇ ਬਹੁਤ ਕੰਮ ਹੋ ਰਹੇ ਆ। ਬਾਕੀ ਐਮਐਲਏ ਬਣ ਕੇ ਵੀ ਹੋਰ ਜ਼ਿਆਦਾ ਵਿਕਾਸ ਕਰਾਉਣਗੇ
ਜੀ। ਤਾਂ ਆਮ ਲੋਕਾਂ ਦੇ ਨਾਲ ਤਰਨਤਾਰਨ ਸਾਹਿਬ ਦੇ ਜਿਹੜਾ ਅ, ਲੋਕ ਹੈਗੇ ਯਾਰ, ਪੰਥਕ ਹਲਕਾ ਜਿਹੜਾ ਇਸ ਹਲਕੇ ਨੂੰ ਕਿਹਾ ਜਾਂਦਾ, ਔਰ ਪੰਥਕ ਹਲਕੇ ਦੇ ਵਿੱਚ ਗਰਾਊਂਡ ਜ਼ੀਰੋ ਤੇ ਲੋਕਾਂ ਨਾਲ ਗੱਲਬਾਤ ਕੀਤੀ ਹੈ, ਲੋਕਾਂ ਨਾਲ ਵਾਰਤਾਲਾਪ ਕੀਤੀ ਹੈ ਕਿ ਇਸ ਵਾਰ ਤਰਨਤਾਰਨ ਸਾਹਿਬ ਦੇ ਪੰਥਕ ਹਲਕੇ ਦੇ ਲੋਕਾਂ ਦੀ ਆਵਾਜ਼ ਕੀ ਹੈ, ਲੋਕਾਂ ਨੇ ਆਪ ਜੀ ਦੇ ਸਨਮੁਖ ਰੱਖੀ ਹੈ। ਜੁੜੇ ਰਹੋ nirpakh post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਿਧਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।